ਹੁਣ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਪੰਦਰਾਂ ਸੌ ਪਚਾਸੀ ਦੀ ਘਟਨਾ ਹੈ। ਇੱਕ ਕੰਗ ਮਾਈ ਦਾ ਰਹਿਣ ਵਾਲਾ ਨਿਗਾਹੇ ਵਾਲਾ ਪੀਰ, ਇਹ ਵੀ ਸਿਆਲਕੋਟ ਪਾਕਿਸਤਾਨ ਦੀ ਧਰਤੀ ਦੇ ਉੱਤੇ ਬੜੀ ਵੱਡੀ ਜਗ੍ਹਾ ਸੀ, ਕਿਉਂਕਿ ਤੁਹਾਨੂੰ ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜ੍ਹਨ ਦੀ ਜ਼ਰੂਰਤ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੀ ਜ਼ਿੰਦਗੀ ਦੇ ਅੰਦਰ ਕਿਹੋ ਜਿਹੇ ਪੈਰਾਮੀਟਰ ਦਿੱਤੇ, ਪੈਮਾਨੇ ਦਿੱਤੇ, ਕਿਹੋ ਜਿਹੇ ਸਾਨੂੰ ਰਾਹ ਦਿੱਤੇ, ਅਸੀਂ ਕਿੰਨਾ ਰਾਹਾਂ ਤੇ ਚੱਲ ਕੇ ਸਿੱਖੀ ਅਪਣਾਉਣੀ ਹੈ। ਇਹ ਕੰਗ ਮਾਈ ਦਾ ਰਹਿਣ ਵਾਲਾ ਭਾਈ ਮੰਝ, ਇਹ ਵੀ ਹੁਸ਼ਿਆਰਪੁਰ ਤੋਂ ਕੰਗ ਮਾਈ ਤੋਂ ਪੰਜ ਸੌ ਦੇ ਕਰੀਬ ਜੱਥਾ ਲੈ ਕੇ ਪੰਦਰਾਂ ਸੌ ਪਚਾਸੀ ਦੇ ਵਿੱਚ ਨਿਗਾਹੇ ਵਾਲੇ ਪੀਰ ਦੇ ਜਗ੍ਹਾ ਤੇ ਜਾਂਦਾ ਹੈ। ਇਹਦੇ ਕੋਲੇ ਪਿੰਡ ਦੀ ਚੌਧਰ ਸੀ, ਚੌਧਰੀ ਸੀ ਪਿੰਡ ਦਾ, ਚੌਧਰੀ ਪਿੰਡ ਦਾ ਮਾਲਕ ਹੁੰਦਾ ਸੀ, ਕੰਗ ਮਾਈ ਦਾ ਮਾਲਕ ਸੀ, ਮਾਲ ਡੰਗਰ ਸੀ ਇਹਦੇ ਕੋਲੇ, ਖੇਤੀਬਾੜੀ ਸੀ ਇਹਦੇ ਕੋਲੇ, ਨਗਰ ਦਾ ਚੌਧਰੀ ਸੀ ਇਹ। ਪੰਜ ਸੌ ਦੇ ਤਕਰੀਬਨ ਜੱਥਾ ਇਹ ਜਦੋਂ ਕੋਈ ਦਿਨ ਤਿਉਹਾਰ ਹੁੰਦਾ ਤੇ ਭਾਰੀ ਗਿਣਤੀ ਦੇ ਵਿੱਚ ਜੱਥਾ ਬਣਾ ਕੇ ਨਿਗਾਹੇ ਵਾਲੀ ਨਿਗਾਹੇ ਵਾਲੇ ਪੀਰ ਦੀ ਜਗ੍ਹਾ ਦੇ ਉੱਤੇ ਮੱਥਾ ਟੇਕਣ ਲੈ ਕੇ ਜਾਂਦਾ, ਕਿਉਂਕਿ ਉਹਨਾਂ ਦਾ ਪ੍ਰਚਾਰ ਸੀ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਝੇ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਕਿਉਂਕਿ ਅੱਜ ਵੀ ਤੁਸੀਂ ਵੇਖੋ ਮਾਝੇ ਦੇ ਇਲਾਕੇ ਵਿੱਚ ਸਿੱਖੀ ਨੂੰ ਮੰਨਣ ਵਾਲੇ ਤੁਹਾਨੂੰ ਬਹੁਤ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਗੁਰਬਾਣੀ ਦੀ ਗੱਲ, ਸਿੱਖੀ ਦੀ ਗੱਲ ਪ੍ਰਾਪਤ ਹੁੰਦੀ ਹੈ। ਉਹਨਾਂ ਦੀ ਜ਼ਬਾਨ ਦੇ ਉੱਤੇ ਜਿੰਨੇ ਵੀ ਸੰਘਰਸ਼ ਹੋਏ ਬਹੁਤਾਤ ਮਾਝੇ ਦੇ ਇਲਾਕੇ ਤੋਂ ਸ਼ੁਰੂ ਹੋਏ। ਹੁਣ ਮਾਝੇ ਦੇ ਇਲਾਕੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦਾ ਬਹੁਤ ਵੱਡਾ ਪ੍ਰਭਾਵ ਹੈ। ਅੰਦਾਜ਼ਾ ਲਾ ਸਕਦੇ ਹੋ, ਸਾਈਂ ਮੀਆਂ ਮੀਰ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ।